ਦੀਨਾਨਗਰ ਦੇ ਪਿੰਡ ਝਬਕਰਾ ਦੇ ਵਿਖੇ ਭਾਰੀ ਮੀਂਹ ਦੇ ਕਰਕੇ ਇੱਕ ਗਰੀਬ ਮ- ਪਰਿਵਾਰ ਦੇ ਮਕਾਨ ਦੀ ਛੱਤ ਡਿੱਗ ਗਈ, ਜਿਸ ਦੇ ਕਰਕੇ ਮਲਬੇ ਦੇ ਹੇਠ ਸੱਤਰ ਸਾਲਾ ਬਜ਼ੁਰਗ ਯੂਸਫ ਮਸੀਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਇਸ ਦੇ ਵਿੱਚ ਸਿਵਲ ਹਸਪਤਾਲ ਦੇ ਗੁਰਦਾਸਪੁਰ ਦੇ ਵਿਖੇ ਉਸ ਦਾ ਇਲਾਜ ਚੱਲ ਰਿਹਾ ਹੈ। ਘਰ ਦੇ ਬਾਕੀ ਮੈਂਬਰਾਂ ਨੇ ਵੀ ਆਪਣੀ ਜਾਨ ਭੱਜ ਕੇ ਬਚਾਈ ਤੇ ਘਰ ਪਰਿਵਾਰਕ ਮੈਂਬਰ ਜਿਹੜਾ ਨੇ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਮਕਾਨ ਦੀ ਛੱਤ ਪੱਕੀ ਕਰਨ ਦੇ ਲਈ ਸਰਕਾਰ ਨੂੰ ਮੰਗ ਪੱਤਰ ਦਿੱਤਾ ਹੈ, ਪਰ ਅਜੇ ਤੱਕ ਉਹਨਾਂ ਨੂੰ ਕੋਈ ਵੀ ਸਰਕਾਰੀ ਗ੍ਰਾਂਟ ਨਹੀਂ ਮਿਲੀ ਹੈ।
ਕੀ ਗੱਲਬਾਤ ਹੋਈ?
ਭਾਜੀ, ਇੱਦਾਂ ਗੱਲਬਾਤ ਹੋਈ ਵੀ ਸਵੇਰੇ ਨਾ ਬਾਰਿਸ਼ ਬੜੀ ਲੱਗੀ ਸੀ ਅਤੇ ਨਾ ਮੀਂਹ ਬਹੁਤ ਤੇਜ਼ ਆਉਂਦਾ, ਸਾਡੇ ਕੋਠੇ 'ਤੇ ਨਾ ਕੱਚਾ ਵਾ, ਉਹ ਮਿੱਟੀ ਡਿੱਗਣ ਡੈ ਪਈ ਆ ਅਤੇ ਆਪਾਂ ਤਾਂ ਭੱਜ ਕੇ ਬਾਹਰ ਨਿਕਲ ਆਏ। ਬਾਪੂ ਜੀ ਬਜ਼ੁਰਗ ਸੀ, ਉਹਨਾਂ ਕੋਲ ਨਿਕਲਿਆ ਗਿਆ ਨਹੀਂ।
ਥੱਲੇ ਆ ਗਿਆ?
ਹਾਂਜੀ, ਥੱਲੇ ਆ ਗਏ ਅਤੇ ਉਹ ਮਿੱਟੀ ਨਾਲ ਦੱਬੇ ਗਏ, ਬੜੀ ਮੁਸ਼ਕਿਲ ਕੱਢੇ ਆਪਾਂ।
ਕਿੱਥੇ ਤੇ ਸੱਟ ਲੱਗੀ ਹੈ?
ਉਹਨਾਂ ਦੇ ਲੱਕ 'ਤੇ ਸੱਟ ਲੱਗੀ ਜੇ ਅਤੇ ਚੂਲਾ ਟੁੱਟ ਗਿਆ ਜੇ ਅਤੇ ਬਾਂਹ ਟੁੱਟ ਗਈ ਜੇ ਅਤੇ ਸਿਰ 'ਤੇ ਟਾਂਕੇ ਲੱਗੇ।
ਫਿਰ ਕੌਣ ਫਿਰ ਕਿੰਨੇ ਕੱਢਿਆ ਬਾਹਰ ਤੋਂ?
ਹਾਂਜੀ, ਆ ਫਿਰ ਪਿੰਡੋਂ ਦੋ ਮੁੰਡੇ ਆਏ ਪਿੰਡੋਂ, ਮੁੰਡਾ ਲਾ ਲਏ ਅਤੇ ਫਿਰ ਬੜੀ ਮੁਸ਼ਕਿਲ ਕੱਢਿਆ ਮੈਂ ਜੀ।
ਤੇ ਤੁਹਾਡੀ ਇਕੱਠੇ ਕ- ਕੱਚੇ ਕੋਠੇ ਜਿਹੜੇ ਬਣੇ ਨੇ, ਗ੍ਰਾਂਟ ਨਹੀਂ ਮਿਲੀ ਤੁਹਾਨੂੰ?
ਨਹੀਂ ਜੀ, ਗ੍ਰਾਂਟ ਅਜੇ ਤੱਕ ਉੱਥੇ ਲਿਸਟ 'ਚ ਨਾਂ ਆਇਆ, ਪਰ ਕੋਈ ਪਤਾ ਨਹੀਂ ਲੱਗਣ ਦਾ, ਨਾ ਕੋਈ ਗੌਰ ਕਰਦਾ, ਕੇਅਰ ਹੀ ਨਹੀਂ ਕੋਈ ਕਰਨ ਡਿਆ ਗ੍ਰਾਂਟ ਦੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਜੀ, ਨੁਕਸਾਨ ਸਾਡਾ ਇਹ ਹੋਇਆ, ਸਭ ਕੁਛ ਛੱਤ ਡਿੱਗ ਗਈ ਆ ਅਤੇ ਸਭ ਕੁਛ ਜੋ ਹੈਗਾ ਘਰ ਭੱਜ ਟੁੱਟ ਭੱਜ ਗਿਆ।
ਕੀ ਕੀ ਸਮਾਨ ਸੀ ਅੰਦਰ?
ਸਮਾਨ ਗੱਡ ਅਲਮਾਰੀ, ਪੇਟੀ ਪੂਟੀ ਅਤੇ ਭਾਂਡਾ ਠੀਕਰੀ, ਟੀ ਵੀ, ਮੰਜੇ ਸੀ ਦੋ, ਪੱਖੇ ਸੀ ਦੋ। ਹਾਂਜੀ, ਟੁੱਟ ਗਏ ਸਭ।
ਕੌਣ ਕੌਣ ਸੀ ਅੰਦਰ ਸੁੱਤਾ ਜਦੋਂ ਤੁਸੀਂ ਛੱਤ ਡਿੱਗੀ ਹੈ?
ਅੰਦਰ ਮੈਂ ਸੁੱਤਾ ਸੀ ਅਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਅਤੇ ਮੇਰੀ ਮਾਮੀ ਜੀ ਸੀ ਅਤੇ ਉਹ ਬਾਪੂ ਜੀ ਸੀ।
ਇਹ ਨਾ ਪੁੱਤ ਮੀਂਹ ਵਰਿਆ ਤੇ ਮੁੰਡੇ ਨੇ ਫੋਨ ਕੀਤਾ ਸਾਨੂੰ ਵੀ ਪਾਪਾ ਸਾਡਾ, ਅਸੀਂ ਥੱਲੇ ਆ ਗਏ ਆ, ਕੋਠਾ ਟੱਟ ਗਿਆ ਸਾਡਾ। ਜੇ ਗਰਾਊਂਡ ਮਿਲੀ ਹੁੰਦੀ ਤੇ ਇਹ ਕੰਮ ਕਾਹਨੂੰ ਹੋਣਾ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਡਿੱਗਾ ਸਾਰਾ ਕੁਛ?
ਸੱਤ ਵਜੇ।
ਕੌਣ ਕੌਣ ਸੀ ਅੰਦਰ ਸਭ ਲੰਮ ਪਿਆ?
ਇਹ ਇੱਕ ਮੁੰਡਾ ਸੀ ਭਣੇਵਾਂ, ਭਤੀਆ ਭਣੇਵਾਂ ਸੀ ਮੇਰਾ ਤੇ ਇਹ ਦੋਵੇਂ ਹੀ ਭਤੀਆ ਮੇਰਾ ਤੇ ਭਰਜਾਈ ਮੇਰੀ ਤੇ ਬਾਪੂ ਹੀ, ਤਿੰਨੇ ਜਣੇ। ਹਾਂਜੀ।
ਗ੍ਰਾਂਟ ਭਰੀ ਨਹੀਂ ਹੈਗੀ?
ਗ੍ਰਾਂਟ ਭਰੀ ਮਿਲੀ ਨਹੀਂ ਨੀ ਜੀ ਇਹਨਾਂ ਨੂੰ। ਜੇ ਮਿਲਦੀ ਤਾਂ ਏਦਾਂ ਕਾਹਨੂੰ ਹੁੰਦਾ, ਦਿੰਦੇ ਤੇ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤੇ ਬਹੁਤ ਪੁੱਤ ਹੋਇਆ ਵਿਚਾਰਿਆਂ ਦਾ, ਪੱਧਰ ਹੀ ਹੋ ਗਿਆ, ਕੁਛ ਨਹੀਂ ਰਿਹਾ ਵਿਚਾਰਿਆਂ ਦਾ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਮੈਂ ਕਰਦੇ ਆ ਵੀ ਜੋ ਗਰੀਬ ਦੀ ਮਦਦ ਕਰਨ, ਘਰ ਬਾਰ ਬਣੇ ਵਿਚਾਰੇ ਦਾ, ਕੁਛ ਬਣਾਉਣ। ਹਾਂਜੀ, ਬਸ ਤੋਂ ਬਾਅਦ ਗਰੀਬ ਦਾ ਇਲਾਜ ਕਰਾਉਣ ਵਿਚਾਰੇ ਦਾ।
ਇਹ ਯੂਸਫ ਪੇਸ਼ੈਂਟ ਪਿੰਡ ਝਬਕਰੇ ਤੋਂ। ਅਹ ਇਹਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ, ਉਹ ਛੱਤ ਉੱਪਰ ਗਿਰ ਗਈ ਇਹਦੇ ਤੇ ਇਹਦੇ ਪੋਲੀਟਰੋਮਾ ਹੋਇਆ ਵਾ, ਮਤਲਬ ਚੈਸਟ ਇੰਜਰੀ ਵੀ ਹੈਗੀ ਹੈ, ਐਬਡੋਮੀਨਲ ਇੰਜਰੀ ਵੀ ਹੈਗੀ, ਹੈਡ ਇੰਜਰੀ ਵੀ ਹੈਗੀ ਹੈ ਤੇ ਇਹਦੇ ਐਕਸਟ੍ਰੀਮਿਟੀ 'ਚ ਫ੍ਰੈਕਚਰ ਹੈਗੇ ਆ। ਤੇ ਅਸੀਂ ਫਸਟ ਏਡ ਵੀ ਦੇ ਦਿੱਤੀ ਇਹਨਾਂ ਦੇ ਪੇਸ਼ੈਂਟ ਦੇ, ਐਕਸਰੇ ਕਰਾਤੇ ਆ ਤੇ ਆਈਵੀ ਫਲੂਇਡਸ ਐਂਡ treatment ਸਾਰਾ ਕੁਝ ਸ਼ੁਰੂ ਕਰਤਾ ਵਾ। ਉਸ ਤੋਂ ਬਾਅਦ ਦੇਖਦੇ ਹੁਣ ਕਿਹੜੇ ਕਿਹੜੇ ਸੱਟਾਂ ਆਈਆਂ। ਚੈਸਟ ਇੰਜਰੀ ਉਹ ਫੀਲ ਹੋ ਰਿਹਾ, ਮਤਲਬ ਮੈਂ ਐਗਜ਼ਾਮਿਨ ਕੀਤਾ, ਚੈਸਟ 'ਚ ਹੱਡੀ, ਛਾਤੀ ਦੀ ਹੱਡੀ ਟੁੱਟੀ ਹੋਈ ਆ। ਇੱਕ ਵਾਰ ਅਲਟਰਾਸਾਊਂਡ ਵੀ ਕਰਾ ਕੇ ਦੇਖਾਂਗੇ ਤੇ ਫੀਮਰ ਦਾ ਹੀ ਫ੍ਰੈਕਚਰ ਲੱਗ ਰਿਹਾ। ਮੇਨ ਇਹਦੇ ਤਿੰਨ ਬੰਦੇ ਤੇ ਸੀਗੇ, ਪਰ ਸੱਟ ਇਹਨਾਂ ਨਾਲ ਨਹੀਂ ਲੱਗੀ ਜ਼ਿਆਦਾ। ਹਾਂਜੀ।
ਇਹਨੂੰ ਕੌਣ ਲੈ ਕੇ ਆਇਆ ਸੀ?
ਹਾਂ, ਇਹਨੂੰ ਐਂਬੂਲੈਂਸ ਲੈ ਆਏ, ਐਂਬੂਲੈਂਸ ਲੈ ਆਏ।
ਹੁਣ ਸਥਿਤੀ ਕੀ ਹੈਗੀ?
ਪੇਸ਼ੈਂਟ ਸਟੇਬਲ ਹੈ, ਪੇਸ਼ੈਂਟ ਠੀਕ ਹੈ, ਅਠਾਨਵੇਂ ਪਰਸੈਂਟ ਇਹਦੀ ਆਕਸੀਜਨ ਆ ਰਹੀ ਹੈ।